ਲਓ ਜੀ, ਬਾਈ ਆਇਆ ਨਿੱਕਾ ਸਿੰਘ ਪਿੰਡ ਲੋਹਾਰਾ ਤੋਂ, ਮਲੋਟ ਦੇ ਕੋਲੇ ਪਿੰਡ ਰਹਿ ਜਾਂਦਾ ਬਾਈ।
ਹਾਂ, ਨੇੜੇ ਹੀ ਰਹਿ ਜਾਂਦਾ ਜੀ ਮਲੋਟ ਦੇ।
ਅੱਛਾ ਜੀ, ਇੱਥੋਂ ਕਿੰਨੇ ਕਿਲੋਮੀਟਰ ਦੂਰ ਹੋ ਗਿਆ ਜੈਤੋ ਜੀ?
ਇੱਥੋਂ ਸਾਨੂੰ ਪੈ ਹੀ ਜਾਂਦਾ ਜੀ 35 40 ਨੂੰ ਹੀ ਪੈ ਜਾਂਦਾ ਆ, ਵਿਚਾਲਾ ਜਿਹਾ ਰਹਿ ਜਾਂਦਾ ਜੀ ਸਾਨੂੰ ਸੈਂਟਰ 'ਚ।
40 ਕਿਲੋਮੀਟਰ ਵਿਚਾਲਾ।
ਹਾਂਜੀ,
ਵੈਸੇ ਸ਼ਹਿਰ ਕਿਹੜਾ ਨੇੜੇ ਪੈਂਦਾ ਤੁਹਾਨੂੰ, ਮਲੋਟ?
ਮਲੋਟ ਵੀ ਪੈ ਜਾਂਦਾ ਜੀ, ਮੁਕਤਸਰ ਵੀ ਨੇੜੇ ਹੀ ਆ। ਉਹਨਾਂ ਕੀ ਮਲੋਟ ਆ, ਉਹਨਾਂ ਕੀ ਮੁਕਤਸਰ ਆ ਸਾਨੂੰ।
ਧੰਨਵਾਦ ਭਰਾ ਮੇਰਿਓ, ਤੁਸੀਂ ਸਾਡੇ ਕੋਲੇ ਮਾਨ ਕਰਕੇ ਆਉਂਦੇ ਹੋ। ਵੇਖੋ, ਤਿੰਨ ਸ਼ਹਿਰ ਛੱਡ ਕੇ ਆ ਗਿਆ, ਗਿੱਦੜਬਾਹਾ ਵੀ ਨੇੜੇ ਪੈਂਦਾ ਮੇਰੇ ਹਿਸਾਬ ਨਾਲ, ਮਲੋਟ ਵੀ ਨੇੜੇ ਪੈਂਦਾ, ਮੁਕਤਸਰ ਵੀ ਨੇੜੇ ਪੈਂਦਾ ਤੇ ਜੈਤੋ ਆ ਗਿਆ ਬਾਈ। ਵੀਰੇ, ਫੋਨ ਲਿਆ, ਰੇਟ ਰੂਟ ਕਿਵੇਂ ਲੱਗਿਆ?
ਵਧੀਆ ਲੱਗਿਆ ਵੀਰੇ, ਹਾਂ, ਜੈਨੂਅਨ।
ਵਧੀਆ ਲੱਗਿਆ? ਜਿਹੜੀ ਵੀਡੀਓ ਦੇ ਵਿੱਚ ਗੱਲਬਾਤ ਹੁੰਦੀ ਹੈ, ਸੇਮ ਹੀ ਹੈ?
ਹਾਂ ਵੀਰੇ, ਸੇਮ ਹੀ ਆ। ਦੀ ਵੀਡੀਓ ਦੇਖਦੇ ਅਸੀਂ ਤੁਹਾਡੀਆਂ, ਫਿਰ ਲਾਈਕ ਕੀਤਾ, ਫਿਰ ਤੁਹਾਨੂੰ ਨੰਬਰ ਵੇਖ ਕੇ ਵੀਡੀਓ ਤੋਂ ਚੱਕ ਕੇ ਫਿਰ ਤੁਹਾਡੇ ਨਾਲ ਗੱਲ ਕਰੀ। ਤੁਸੀਂ ਆਖਿਆ ਵੀ ਚੱਲ ਕੋਈ ਨਹੀਂ ਆ ਜਾਓ, ਜੇ ਤੁਹਾਡਾ ਮਾਣ ਰੱਖਾਂਗੇ। ਨਹੀਂ, ਬਹੁਤ ਮਾਣ ਰੱਖਿਆ ਵੀਰੇ।
Thank you ਭਰਾ ਮੇਰਿਓ, ਤੁਸੀਂ ਸਾਡੇ ਕੋਲੇ ਮਾਣ ਕਰਕੇ ਆਉਂਦੇ ਆ। ਜਿੰਨੀ ਕੁ ਕੋਸ਼ਿਸ਼ ਹੁੰਦੀ ਆ, ਅਸੀਂ ਤੁਹਾਡੇ ਨਾਲ ਕੰਪਰੋਮਾਈਜ਼ ਕਰਦੇ ਆ। ਤੁਹਾਨੂੰ ਪਤਾ ਅੱਜ ਕੱਲ ਕੰਪੀਟੀਸ਼ਨ ਹੈ ਨਾ, ਜੋ ਰੇਟ ਜਾਇਜ਼ ਹੁੰਦਾ ਉਨੇ ਕੁ ਆਪਾਂ ਕਰਦੇ ਆ।
ਹਾਂ, ਹੈਗਾ ਜੀ।
ਤੁਸੀਂ ਵੀ ਆ ਜਾਓ, ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ ਆਪੋ ਆਪਣੇ ਰਿਸ਼ਤੇਦਾਰਾਂ ਤੀਕਰ, ਯਾਰਾਂ ਮਿੱਤਰਾਂ ਤੀਕਰ। ਰੱਖੜੀ ਦੀਆਂ ਆਫਰਾਂ ਚੱਲੀ ਜਾਂਦੀਆਂ, ਤੁਹਾਡਾ ਜ਼ਰੂਰ ਫਾਇਦਾ ਹੋ ਜਾਊਗਾ। Thank you.